ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਚੱਕ ਮਿਸ਼ਰੀ ਖਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਡਿਪਟੀ ਵੀਰ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 3 ਗਾਵਾਂ ਤੇ ਇੱਕ ਮੱਝ ਤੁਹਾਨੂੰ ਵਿਖਾਉਣੀ ਆ। ਅੱਜ ਸਾਰੀਆਂ ਸੂਈਆਂ ਸਵਾਈਆਂ ਵਾ। ਸੂਈਆਂ ਦੀ ਆਪਣੀ ਇੱਥੇ ਆ ਕੇ ਦੋ ਦੋ ਡੰਗ ਚਵਾਈ ਕਰਕੇ ਤਸੱਲੀ ਕਰਕੇ ਤੇ ਵੇਚ ਚਾਖ ਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਦੋ ਡੰਗ ਚਵਾਈ ਜ਼ਰੂਰ ਕਰਾ ਲਿਆ ਕਰੋ, ਪਰ ਇਹ ਆ ਵੀ ਤਸੱਲੀ ਆਪਣੀ ਇੱਥੋਂ ਆਪ ਹੀ ਕਰਕੇ ਖੜਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਠੀਕ ਠਾਕ, ਵਧੀਆ ਵਧੀਆ, ਤੁਸੀਂ ਸੁਣਾਓ?
ਤੇ ਨਾਮ ਦੱਸ ਦਿਓ ਫਿਰ ਇੱਕ ਵਾਰੀ।
ਨਾ ਭਾਈ ਡਿਪਟੀ ਜੇ, ਪਿੰਡ ਚੱਕ ਜੇ ਮਸ਼ੀਕਾਂਤ ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ। ਮੋਬਾਈਲ ਨੰਬਰ ਹੈਗਾ 9781984725 ਜੀ ਭਾਜੀ। ਹਾਂਜੀ ਹਾਂਜੀ।
ਠੀਕ ਹੈ ਜੀ। ਵੇਖ ਗਿਆ ਉਹਦੇ ਨਾਲ ਹੀ 35,000 ਵਾਲੀ ਮੱਝ।
ਮੈਂ ਨਾ ਭਾਜੀ ਨਜ਼ਾਰਾ ਬੜਾ ਆਇਆ ਤੇ।
ਅੱਛਾ,
ਹਾਂ, ਬੜਾ ਫੋਨ ਕੀਤਾ ਵੀਰਾਂ ਭਰਾਵਾਂ ਨੇ।
ਠੀਕ ਆ।
ਹਾਂਜੀ ਹਾਂਜੀ, ਬੜਾ ਪਿਆਰ ਦਿੱਤਾ ਵੀਰਾਂ ਨੇ।
ਸਾਰੀਆਂ ਵੇਖ ਗਈਆਂ ਉਧਰ ਫਿਰ?
ਸਾਰੀਆਂ ਭਾਈ ਚਾਰੇ ਵੇਚਤੀਆਂ।
ਅੱਜ ਵੀ ਚਾਰ ਹੀ ਆ?
ਚਾਰ ਹੀ ਆ ਭਾਜੀ। ਪਤਾ ਕੀ ਗੱਲ ਜੀ ਭਾਜੀ, ਕੱਲ ਨਾ ਅਸੀਂ ਡੰਗਰ ਵੇਖੇ।
ਹਾਂਜੀ।
ਕੱਲ ਭਾਜੀ ਅਸੀਂ 900 ਰੁਪਏ ਦਾ ਤੇਲ ਪਾਇਆ ਏ ਮੋਟਰਸਾਈਕਲ 'ਚ, ਤੇ 100 ਰੁਪਏ ਅਸੀਂ ਉਤਲੇ ਬੁੱਚ ਪਾਇਆ ਏ।
ਅੱਛਾ ਅੱਛਾ।
ਤੇ ਲੈ ਵੀ ਭਾਜੀ, ਇੰਨਾ ਵੀਰ ਭਰਾ ਮੁੱਲ ਕਰਦੇ ਨਾ ਵੀ 100 ਰੁਪਏ ਬੁੱਚੋਂ ਇੰਨੀ ਇੰਨੀ ਕੋਸ਼ਿਸ਼ ਨਹੀਂ ਪਈ ਵੀ ਬੁੱਚੋਂ 100 ਰੁਪਏ ਕੱਢ ਕੇ ਦੇ ਗਏ ਸਾਈ ਕੇ।
ਅੱਛਾ। ਹਾਂਜੀ।
ਕੱਲ ਸ਼ਾਮੀ ਡੰਗਰ ਭਾਜੀ ਲਏ ਆ।
ਅੱਛਾ।
ਮੈਂ ਨਾ ਜਿਹੜੇ ਵੀਰ ਭਰਾ ਸਾਡੇ ਕੋਲ, ਅਸੀਂ ਲੈਨੇ ਭਾਅ ਨਾਲ ਡੰਗਰ।
ਅੱਛਾ। ਅੱਛਾ।
ਅਸੀਂ ਭਾਵੇਂ ਸਾਰਾ ਸਾਰਾ ਦਿਨ ਭਾਜੀ ਘਰੇ ਨਾ ਆਈਏ, ਅਸੀਂ ਭਾਅ ਨਾਲ ਡੰਗਰ ਲੈਣਾ ਹੁੰਦਾ ਤੇ ਗਾਂਹ ਭਾਅ ਨਾਲ ਭਾਜੀ ਦੋ ਤਿੰਨ ਥਾਈਂ ਜਾ ਕੇ ਆਪਣੀ ਇੱਥੇ ਇੱਥੇ ਕਿੱਲੇ ਤੇ ਮੈਂ ਵੇਖੀ ਉਹ 35,000 ਵਾਲੀ।
ਅੱਛਾ।
ਉਹ 35,000 ਵਾਲੀ ਨਾ ਹੀ ਰਹਿ ਗਿਆ, ਉਹ 35,000 ਦੀ ਰਹੀ ਨਹੀਂ ਜੀ।
ਅੱਛਾ।
ਉਹ ਕਿਸੇ ਨੂੰ ਵਿਸ਼ਵਾਸ ਨਹੀਂ ਹੋਣਾ ਵੀ ਕਿੱਥੋਂ ਤੱਕ ਮੈਂ ਚੜ ਗਈ ਉਹ।
ਅੱਛਾ। ਕਿੰਨੇ ਦੀ ਚਲ ਗਈ ਸੀ ਉਹ?
ਉਹ ਭਾਜੀ 42 43 ਤੇ ਮੈਂ ਚਲ ਗਈ।
ਅੱਛਾ।
ਹਾਂਜੀ, ਇੱਥੇ ਨਵੇਂ ਨਵੇਂ ਗਾਂਹ ਦੀ ਗਾਂਹ ਹੁੰਦੀ ਗਈ ਆ ਤੇ। ਹਾਂਜੀ ਹਾਂਜੀ ਭਾਜੀ।
ਠੀਕ ਆ। ਠੀਕ ਹੈ, ਤੇ ਸ਼ੁਰੂਆਤ ਕਿਹੜੀ ਤੋਂ ਕਰੀਏ?
ਇੱਥੋਂ ਭਾਜੀ ਬੈਠ ਤੋਂ ਕਰਾਂਗੇ। ਭਾਜੀ ਅਸੀਂ ਡੰਗਰ ਲੈਨੇ ਘਰ ਦੇ ਵਿੱਚੋਂ, ਤੁਹਾਡੇ ਸਾਹਮਣੇ ਐਵੇਂ ਧਲੇਰੇ ਧਲੂਰੇ ਜਿਹੇ ਹੁਣੇ ਪਾਏ ਆ।
ਹਾਂਜੀ। ਇਹ ਹੁਣ ਰੱਸੀਆਂ ਰੁੱਸੀਆਂ ਪਾਉਂਦੇ।
ਰਾਤੀ ਹਨੇਰੇ ਡੰਗਰ ਸਾਰੇ ਇਕੱਠੇ ਕੀਤੇ ਆ। ਤੁਹਾਨੂੰ ਪਤਾ ਹੁਣ ਧੁੰਦ ਛੇਤੀ ਪੈ ਜਾਂਦੀ ਭਾਜੀ, 12 1 ਵਜੇ ਤੇ ਘਰੋਂ ਨਿਕਲਿਆ ਜਾਂਦਾ ਜੀ, ਤੇ ਮੁੜ ਕੇ 4-5 ਵਜੇ ਫੇਰ ਧੁੰਦ ਪੈ ਸ਼ੁਰੂ ਹੋ ਜਾਂਦੀ।
ਠੀਕ ਆ। ਹਾਂਜੀ ਹਾਂਜੀ।
ਇਹ ਭਾਜੀ ਬੱਚੇ ਤੋਂ ਬਿਨਾਂ ਜੇ ਬੈੜ।
ਅੱਛਾ।
ਹਾਂਜੀ ਹਾਂਜੀ, ਬੱਚੇ ਤੋਂ ਬਿਨਾਂ, ਇਹਦਾ ਬੱਚਾ ਨਹੀਂ ਹੈਗਾ।
ਤੇ ਦੁੱਧ?
ਇਸ ਤਰ੍ਹਾਂ ਭਾਜੀ ਥੱਲੇ ਬਹਿਣਾ ਦੇ।
ਠੀਕ ਆ।
ਹਾਂਜੀ ਹਾਂਜੀ।
ਹਾਂ, ਦੇਖ ਸਕਦੇ ਜੀ।
ਹਾਂਜੀ, ਮਾੜੀ ਤੋਰ ਦਈਏ ਆਪਾਂ, ਪਹਿਲਾਂ ਧਾਰਾਂ ਮਰਾ ਦਿੰਦੇ ਫਿਰ ਇਹਦੀਆਂ।
ਤੋਰੋ ਫਿਰ ਇਹਨੂੰ।
ਦੁੱਧ 10 ਕਿਲੋ ਆ, ਪਰ ਰਾਤੀ ਇਹਦੇ ਕੋਲ ਆਈ, ਅਸੀਂ 9 ਕਰਕੇ ਦਵਾਂਗੇ।
ਕਿੰਨਾ ਦੁੱਧ? ਅੱਛਾ। ਠੀਕ ਹੈ ਜੀ।
ਹਾਂਜੀ ਹਾਂਜੀ।
ਇਹ ਕੱਲ ਰਾਤੀ ਸਾਰੇ ਜਾਨਵਰ ਆਏ ਆ
ਰਾਤੀ ਭਾਜੀ ਲਿਆਂਦੇ ਆ।
ਤੇ ਅੱਜ ਅਜੇ ਸਵੇਰ ਸਵੇਰ ਦਾ ਟਾਈਮ ਹੈ, ਹਾਲੇ ਬਿਲਕੁਲ ਹੀ ਸਵੇਰ ਦਾ ਟਾਈਮ ਹੈ।
ਭਾਜੀ 2.5 3 ਮਹੀਨਿਆਂ ਦੀ ਗਾਂ ਸੂਈ ਜੀ, ਤੇ ਦੁੱਧ ਨਾ ਅੱਜ ਆਪਾਂ ਵੱਡੀਆਂ ਗਾਵਾਂ ਵੀ ਚਲੋ ਪਾਉਣੀਆਂ ਵਾਲੀਆਂ ਭਾਜੀ, 4 ਦਿਨ ਸਾਂਭੀ ਗਈ ਨਾ, ਉਹਨਾਂ ਦਾ ਮੁਕਾਬਲਾ ਇਹ ਕਰ ਜੂਗੀ।
ਅੱਛਾ। ਅੱਛਾ, ਠੀਕ ਹੈ ਜੀ।
13 14 13 14 ਕਿਲੋ ਦੁੱਧ ਕਰ ਜੂਗੀ ਜਿੰਨੀ ਇਹਨੂੰ ਚੋਣ ਲੱਗੀ ਆ।
ਤੇ ਮੁੱਲ?
ਤੇ ਬੱਚਾ ਭਾਜੀ ਇਹਦੀ ਵੱਛੀ ਵੀ ਹੈਗੀ, ਤੇ ਵੱਛੀ ਨਹੀਂ ਸਾਨੂੰ ਉਹਨਾਂ ਵੀਰਾਂ ਨੇ ਦਿੱਤੀ।
ਅੱਛਾ।
ਵੱਛੀ ਨਹੀਂ ਉਹਦੇ ਦੇਣੀ, 2.5-3 ਮਹੀਨੇ ਦੀ ਗਾਂ ਸੂਈ ਜੇ ਤੇ ਅੱਜ 8-9 ਦਿਨ ਬਣੀ ਨੂੰ ਵੀ ਗਾਂ ਹੋ ਗਈ ਜੀ।
ਅੱਛਾ।
ਉਹਨਾਂ ਕਿਹਾ ਵੀ ਮੰਨ ਲਓ ਇਹਨੂੰ ਬਣਾਤਾ ਨਾ ਤੇ ਮੁੜ ਕੇ ਕੋਈ ਭੁੱਲ ਹੀ ਜਾਵੇ ਵੀ ਇਹ ਖਾਲੀ ਨਿਕਲ ਆਊਗੀ। ਬਾਕੀ ਭਾਜੀ ਕਿਸੇ ਦੀ ਗਾੜੀ ਕਿਸਮਤ ਦੀ, ਇਹ ਹਰ ਵਰਿਆਈ ਗਾਂ ਆ ਉਹਨਾਂ ਦੀ ਘਰ ਦੀ, ਚੋਣ ਦੇ ਵਿੱਚ ਐ ਪੂਰੀ ਵਧੀਆ ਓਕੇ ਆ।
ਅੱਛਾ। ਕਿੰਨੇ ਦੀ ਕਰ ਦਈਏ ਫਿਰ ਇਹ?
ਇਹਦਾ ਭਾਜੀ ਮੁੱਲ ਜੇ ਤੇ 4 ਦਿਨ ਸਾਂਭ ਲਈਏ ਫਿਰ ਤੇ ਭਾਵੇਂ ਜਿੰਨੇ ਦੀ ਮਰਜ਼ੀ ਵੇਚ ਦਈਏ, 32 33 ਦੀ ਵੇਚ ਦਈਏ, ਦੇ ਦਈਏ 26,000 ਦੀ।
ਹਾਂਜੀ। ਹਾਂਜੀ। ਕਰ ਦੋ ਮਾਨਤਾ ਨਾ ਹੋਰ।
ਹਾਂ ਨਾ ਭਾਜੀ 23.5 ਦੀ ਦੇ ਦਾਂਗੇ, ਦੇ ਦਾਂਗੇ ਭਾਜੀ 23 ਦੀ, ਤੁਹਾਡੀ ਨਹੀਂ ਲੋੜ ਤੇ।
23,000 ਦੀ ਦੇ ਦੋਗੇ? ਠੀਕ ਹੈ ਜੀ।
ਹਾਂਜੀ ਹਾਂਜੀ, ਲਓ ਜੀ।
ਠੀਕ ਹੈ।
ਅਬ ਬਈ ਦੇ ਥੱਲੇ ਮਾਰ ਦੇ ਧਾਰਾਂ ਮੜੀਆਂ ਮੈਂ ਜਮਾ ਖਾਲਾ ਪਸਮਾ ਗਾਂ
ਤੇ ਹੁਣ ਉਹਦਾ ਤੁਹਾਨੂੰ ਹੁਣੇ ਚਵਾ ਦਿਖਾ ਦਿੰਦੇ ਆ, ਉਸ ਤੋਂ ਪਹਿਲਾਂ ਤੁਹਾਨੂੰ ਆਹ ਗਾਂ ਦਿਖਾ ਦੀ।
ਆ ਬਾਲਟੀ ਫੜੋ ਔਰ ਇੱਧਰ ਬੜਾ ਆੜੀ
ਤੇ ਆਹ ਗਾਂ ਤੇ ਆ ਗਈ ਤੇ ਉਤਰਾ ਆਇਰ ਸ਼ਹਿਰ 'ਚ ਆ, ਪਰ ਇਹ ਆ ਵੀ ਸਾਂਭੀ ਘੱਟ ਆ ਕਿਸੇ ਵੀਰ ਨੇ।
ਆਓ ਬਾਲਟੀ ਫੜ ਦੂਜੀ। ਇਹ ਭਾਜੀ ਹੈ ਸ਼ਹਿਰ ਆ, ਦੂਜੇ ਸੂਏ ਲਾ ਲੇ ਕੋਈ ਤੀਜਾ ਸੂਆ ਲਾ ਲੇ, ਨਵੀਂ ਆ ਗਾਂ ਨਹੀਂ ਪੁਰਾਣੀ ਹੈਗੀ ਵੀ।
ਹਾਂਜੀ।
ਤੇ ਸੂਈ ਨਾਲ ਤੀਜਾ ਚੌਥਾ ਦਿਨ ਹੈਗਾ ਜਿਹਨੂੰ।
ਹਾਂਜੀ।
ਤੇ ਇਹਦੇ ਕੋਲ ਵਿਖਾਵੇ ਵਾਲਾ ਦੁੱਧ 13-14 ਕਿਲੋ ਹੀ ਹੋਊਗਾ, ਪਰ ਭਾਜੀ 12 ਲੀਟਰ ਲਾਵੇ।
ਠੀਕ ਆ। ਅੱਛਾ।
ਹਾਂ 12 ਦਾ ਭਾਜੀ ਕੋਈ 11 ਹੀ ਲਾਵੇ ਤੇ ਆਹ ਸਾਰਾ ਹੀ ਦੁੱਧ ਆ।
ਅੱਛਾ। ਠੀਕ ਆ।
ਰਾਤੀ 5:30 ਵਜੇ, 5 5:30 ਵਜੇ ਭਾਜੀ ਸਾਰੇ ਡੰਗਰ ਸਾਫ਼ ਕੀਤੇ ਉੱਥੇ, ਤੇ ਫੇਰ ਵੇਖ ਲਓ ਇਸ ਤਰ੍ਹਾਂ ਬਣ ਗਈ ਵੱਛੀ।
ਠੀਕ ਆ।
ਹਾਂਜੀ ਹਾਂਜੀ, ਬੜਾ ਘਰ ਆ ਕੇ ਮਰਾ ਦਈਏ ਭਾਜੀ।
ਠੀਕ ਹੈ ਜੀ। ਚਲੋ ਇਹਦੀਆਂ ਵੀ ਦਿਖਾ ਦਿਓ।
ਹਾਂ ਇਹਦੇ ਵਿਖਾ ਦਈਏ ਸਾਫ ਕਰ।
ਤੇ ਆ ਥਣ ਇਹਦੇ ਵੀ ਦੇਖ ਸਕਦੇ ਆਪਾਂ। ਉਸ ਤਰ੍ਹਾਂ
ਆ ਭਾਜੀ ਇੱਧਰ ਇੱਕ ਭਾਈ ਵੱਛੇ ਨੂੰ ਦੁੱਧ ਬੜਾ ਛੱਡਿਆ ਹੁੰਦਾ। ਆ ਜਾ ਬੱਚਾ ਜੀ।
ਬੱਚਾ ਵੀ ਚੰਗਾ ਪਲਿਆ ਵਾ, ਉਹਦੇ ਕਰਕੇ ਗਾਂ ਵੀ ਥੋੜੀ ਲੱਪੇ 'ਚ ਆ।
ਤੇ
ਗਾਂ ਦੇ ਹਿਸਾਬ ਨਾਲ ਬੱਚਾ ਜ਼ਿਆਦਾ ਪਲਿਆ ਵਾ।
ਹਾਂ ਤੀਜਾ ਚੌਥਾ ਦਿਨ ਭਾਜੀ
ਤੇ ਇਹ ਕਿੰਨਾ ਕੁ ਦੁੱਧ ਕਰੀ ਜਾਊਗੇ?
ਦੁੱਧ ਭਾਜੀ ਇਹਨੇ ਮਨਾ ਦੇਣਾ ਜੇ 13-14 ਕਿਲੋ ਹੀ।
ਅੱਛਾ।
ਐਨ ਉਹ ਤੇ ਆਂਦੇ ਵੀ 16-17 ਕਿਲੋ, ਪਰ 13-14 ਕਿਲੋ ਦੁੱਧ ਬਣਾ ਦੇਣਾ। ਵਿਖਾਵਾ 13-14 ਦਾ ਹੀ ਹੋਊਗਾ ਜਿੰਨਾ ਚਵਾ ਲੱਗਾ, ਪਰ ਅਸੀਂ 12 ਲੀਟਰ ਦਾ ਵੀ ਕਿਲੋ ਘੱਟ ਹੀ ਜਾਂਦੇ ਆ, ਪਰ ਹੈ 12 ਲੀਟਰ ਹੀ, ਜੇ ਅਸੀਂ 11 ਲੀਟਰ ਹੀ ਆਂਦੇ।
ਅੱਛਾ। ਠੀਕ ਹੈ ਜੀ।
ਆਨਲਾਈਨ ਭਾਜੀ ਆਪਣਾ ਮਾਲ ਜਾਂਦਾ ਤੁਹਾਨੂੰ ਪਤਾ, ਮੁੜ ਕੇ ਵੀਰ ਭਰਾ ਲਾਮਾ ਨੇ, ਆਪਾਂ ਲਾਮਾ ਨਹੀਂ ਕਿਸੇ ਗੱਲੋਂ ਵੀ ਲੈਣਾ, ਭਾਵੇਂ ਚੋ ਕੇ ਕੋਈ ਲੈ ਜੇ।
ਹਾਂਜੀ। ਠੀਕ ਹੈ ਜੀ।
ਹਾਂਜੀ ਹਾਂਜੀ,
ਚਲੋ ਬੰਨੋ ਵੀਰ ਜੀ ਫਿਰ ਇਹਨੂੰ।
ਦੇਖੋ ਭਾਜੀ ਥਣ ਕਿੱਡਾ ਪਿਆਰਾ ਇਹਨੂੰ।
ਠੀਕ ਹੈ ਜੀ।
ਇਹ ਨਾ ਭਾਜੀ ਕੋਈ ਆਖੇ ਵੀ ਇਹਨੂੰ ਦੁਪਹਿਰਾ ਕੋਈ ਟਾਈਮ ਲੱਗਾ ਵੱਛੀ ਨੂੰ, ਤੁਹਾਨੂੰ ਪਤਾ ਵੀ ਇੱਕ ਇੱਕ ਟਾਈਮ ਚੋ ਕੇ ਹੁਣ ਰਾਤੀ ਲੈਣ ਦੀ ਆ, ਕਿਸੇ ਦੇ ਘਰੋਂ ਲਈ ਆ।
ਅੱਛਾ। ਹਾਂਜੀ। ਪਿਛਲੇ ਥਣਾਂ ਦਾ ਵੀ ਦਿਖਾ ਦਿਓ ਚਵਾ। ਠੀਕ ਹੈ ਜੀ।
ਦੁੱਧ ਭਾਜੀ ਬੜਾ ਚਿੱਟਾ ਜਿਹੜਾ।
ਚਲੋ ਛੱਡ ਦਿਓ ਇੱਕ ਵਾਰੀ।
ਆਓ ਜੀ
ਠੀਕ ਹੈ ਜੀ, ਖੋਲੋ ਫਿਰ ਤੋਰ ਦਈਏ।
ਆ ਜਵਾ। ਹਾਂਜੀ ਭਾਜੀ ਤੋਰ ਦੇ। ਉਹ ਵੀ ਭਾਜੀ ਮਾੜਾ ਚਾਪ ਚਵਾ ਖਾ ਲਿਓ।
ਉਹਦਾ ਵੀ ਚਵਾ ਦਿਖਾਈ ਦਈਏ।
ਹਾਂ ਮਾਰੋ ਧਾਰਾ
ਪਸਮ ਗਈ ਇਹ ਵੀ ਉਤਰਾ। ਦਿਖਾ ਦਿਓ ਚਵਾ ਫਿਰ।
ਖਾ ਲੈ ਜਾ ਮਗਰ ਮਾਰ
ਤੇ ਮਗਰਲੇ ਥਣਾਂ ਦਾ ਵੀ ਦਿਖਾ ਦਿਓ। ਬਿਲਕੁਲ ਸਾਫ ਚਵਾ ਵਾ ਤੇ ਹੈਗੀਆਂ ਦੋਵੇਂ ਠੰਡੀਆਂ ਧੀਰੀਆਂ ਵਾ।
ਆ ਜਾ ਮੈਂ ਨਾ ਭਾਜੀ ਇਹਦੇ ਰੱਸੀਆਂ ਨਹੀਂ ਪਾਉਣੀਆਂ ਗਾਵਾਂ ਨੂੰ।
ਹਾਂ ਦੇਖ ਸਕਦੇ, ਕੋਈ ਰੱਸੀ ਦੀ ਲੋੜ ਨਹੀਂ ਹੈ, ਕੋਈ ਕੁਛ ਨਹੀਂ ਹੈ, ਕੋਈ ਭਾੜਾ ਵੀ ਨਾ ਪਾਓ ਗਾੜੀ, ਇਸ ਤਰ੍ਹਾਂ ਹੀ।
ਆ ਭਾਜੀ ਮੂੰਹ ਦਾ ਵਿਖਾ ਦੋ ਇਹਦਾ ਲੱਗਾ ਹੀ ਤੁਹਾਡੇ
ਲੈ ਜਾਓ।
ਬਾਕੀ ਥੱਲਿਓਂ ਚੰਗੀ ਆ ਉਸ ਤਰ੍ਹਾਂ।
ਬੱਚੇ ਕਰਕੇ ਭਾਜੀ ਘਰ ਫਿਰਦੇ ਆ। ਦੁੱਧ ਭਾਜੀ ਜਿਹੜਾ ਵਿਖਾਵੇ ਵਾਲਾ ਨਾ, ਜਿਹੜਾ ਝਿੱਗ ਵਾਲਾ ਦੁੱਧ ਆ, ਉਹ ਇਹਦੇ 7 ਕਿਲੋ ਡੰਗ ਦਾ ਦੁੱਧ ਆ ਤੇ ਠੰਡਾ ਕਰਕੇ 6 ਕਿਲੋ ਰਹਿੰਦਾ ਜੀ, ਤੇ 12 ਕਿਲੋ ਹੀ 1 ਕਿਲੋ ਹੋਰ ਘੱਟ ਨਹੀਂ, 11 ਕਿਲੋ ਨਾਲ ਸਾਡੇ ਨਾਲ ਕੋਈ ਸੌਦਾ ਕਰੇ।
ਹਾਂਜੀ। ਅੱਛਾ। ਤੇ ਮੁੱਲ ਇਹਦਾ?
ਮੁੱਲ ਭਾਜੀ ਇਹਦਾ ਭਾਵੇਂ 42 ਭਾਵੇਂ 43 ਕਰਾ ਲਓ, 40,000 ਚੋਂ 1000 ਰੁਪਏ ਛੋੜ ਹੋ ਜੇ ਕਰ ਦਾਂਗੇ ਭਾਜੀ, ਕਰ ਦਾਂਗੇ ਭਾਜੀ।
ਹਾਂਜੀ। ਯਾਰ ਹੋਰ ਕਰ ਦਿਓ, 38,000 ਦੀ ਦੇ ਦਈਏ।
38,000 ਦੀ ਤੇ ਰੱਖੋ।
ਠੀਕ ਹੈ ਜੀ।
ਹਾਂਜੀ ਜੀ, ਥਾਣ ਵੇਖੋ ਕਿਹੜਾ ਲੱਗਾ, 38,000 ਦੀ ਹਾਂ ਨਾ ਹੀ ਭਾਜੀ ਹੋਣੀ ਜੀ।
ਠੀਕ ਆ। ਤੇ ਹੁਣ ਆਹ ਜਿਹੜੀ ਗਾਂ ਜੇ,
ਇਹਦਾ ਭਾਜੀ ਬੱਚਾ ਗਿਆ ਜੇ ਮਰ,
ਇਹਦਾ ਬੱਚਾ ਮਰ ਗਿਆ ਵਾ।
ਬੱਚਾ ਭਾਜੀ ਠੰਡ ਠੁੰਡ ਨਾਲ ਨਾ ਮਰ ਗਏ ਆ।
ਠੀਕ ਆ।
ਤੇ ਇੱਧਰ ਦੇਖੋ ਬੈਠ ਦਾ, ਇੱਧਰ ਭਾਜੀ ਪੂਰਾ ਬੱਚੇ ਦਾ ਕਰਦੀ, ਇਹੋ ਜਿਹੀ ਗੱਲ ਨਹੀਂ।
ਬੱਚੇ ਦਾ ਪੂਰਾ ਕਰਦੀ ਆ ਉਸ ਤਰ੍ਹਾਂ, ਦੇਖ ਸਕਦੇ, ਧਿਆਨ ਉਹਦਾ ਬੱਚੇ ਵੱਲ ਹੀ ਆ।
ਹਾਂ, ਇਹਦਾ ਭਾਜੀ ਬੱਚਾ ਗਿਆ ਜੇ ਮਰ ਤੇ ਇਹਦੇ ਥੱਲੇ ਦੁੱਧ ਹੈਗਾ ਜੇ 14-15 ਕਿਲੋ।
ਤਿਆਰ ਮੌਕੇ ਤੇ।
ਮੈਂ ਨਾ ਭਾਜੀ ਤਿਆਰ ਗਾੜੀ ਨਾ ਮਾੜਾ ਪਹਾੜਾ ਲੈਂਦੀ ਸੀ ਬੱਚੇ ਨਾਲ, ਪਹਾੜਾ ਪਾ ਕੇ ਤੇ ਰੱਸੀ ਪਾ ਕੇ ਚੋਲੀ ਦੀ ਜੀ।
ਅੱਛਾ। ਅੱਛਾ। ਅੱਛਾ।
ਹਾਂਜੀ ਹਾਂਜੀ, ਕੋਈ ਤਸੱਲੀ ਆਪਣੀ ਇਥੋਂ ਕਰਕੇ ਖੜੇ, 14 ਕਿਲੋ ਦੁੱਧ ਜੇ ਕੋ
ਤੋਰੋ ਹਾਂ ਫਿਰ ਇੱਕ ਵਾਰੀ।
ਬੱਚੇ ਕਰਕੇ ਘਟਾ ਸਕਦੀ ਥੋੜਾ ਬਹੁਤਾ।
ਅਜੇ ਤੇ ਇਹਦੇ ਆਹ ਦੇਖ ਸਕਦੇ ਆਪਾਂ, ਰੱਸੀ ਵੀ ਨਹੀਂ ਬਦਲੀ ਇਹਦੀ, ਅਜੇ ਉਹੀ ਪੁਰਾਣੀ ਰੱਸੀਆਂ ਪਈਆਂ ਨੇ।
ਇਹਨੇ ਭਾਜੀ ਸਵੇਰੇ ਲਿਆਂਦੀ ਲੱਦ ਕੇ, ਤੇ ਸਵੇਰੇ ਆਈ, ਤੜਕੇ ਆਈ, ਹਨੇਰਾ ਰਾਤ ਜ਼ਿਆਦਾ ਹੀ ਦੂਰੋਂ ਲਈ ਕਿਤੋਂ ਬੈਠ ਤੇ ਸਵੇਰੇ ਆਈ।
ਅੱਛਾ, ਇਹ ਸਵੇਰੇ ਆਈ ਹੈ।
ਥੋੜਾ ਰਾਤੀ ਘੱਟ ਪੀਂਦਾ ਸੀ ਦੁੱਧ ਬੱਚਾ, ਹਨਾ।
ਥੱਲੇ ਬੜੀ ਚੰਗੀ ਤਿਆਰ ਹੋਈ ਹੈ।
ਬਾਹਰ ਕੱਢ ਦਈਏ
ਕੋਈ ਨਹੀਂ, ਲੈ ਆਓ, ਘੁਮਾ ਲਿਓ ਇੱਥੇ। ਉਸ ਤਰ੍ਹਾਂ ਜੰਮੀ ਪਲੀ ਚੰਗੀ ਆ।
ਭਾਜੀ, ਪਹਿਲਾ ਦੂਜਾ ਸੂਆ ਹੀ ਬੈਠ ਜੇ। ਹਾਂਜੀ, ਨਵੀਂ ਬੈਠ ਆ।
ਆਹ ਦੇਖ ਸਕਦੇ ਥੱਲੇ ਇੱਕ ਵਾਰੀ, ਆਹ ਦੇਖ ਸਕਦੇ ਜੀ।
ਇੱਧਰ ਰੱਖੋ ਭਾਜੀ, ਥਣ ਇਹਦਾ ਧੁੰਨ ਵਾਲੀ ਵੱਛੀ ਆ
ਤੇ ਥਣ ਦੇ ਇੱਕ ਵਾਰੀ ਦੇਖ ਸਕਦੇ, ਕਾਫੀ ਕਮਾਲ ਦਾ ਜਿਹੜਾ ਥਣ ਆ।
ਭਾਜੀ, ਜਿੱਡੀ ਮਰਜ਼ੀ ਕੋਈ ਵੱਡੀ ਬਾਲਟੀ ਫੜ ਲੇ, ਮੈਂ ਨਾ ਵੀ ਆਏ ਨਾ ਕੋਈ ਆਖੂ ਵੀ ਇਹਨੇ ਭਰਨੀ ਨਹੀਂ ਆ, ਭਾਵੇਂ ਕੋਈ 15 ਕਿਲੋ ਵਾਲੀ ਬਾਲਟੀ ਫੜਦੇ, ਡੱਕੇ ਨਾਲ ਦੀ ਵੱਛੀ ਭਾਜੀ।
ਹਾਂਜੀ। ਚੰਗੀ ਜੰਮੀ ਪਲੀ ਆ।
ਦੁੱਧ ਹੁਣ 13 ਉਤਰਾ 14 ਕਿਲੋ ਹੀ ਆ ਦੁੱਧ, ਪਰ ਕਿਲੋ ਖੰਡ ਦਾ ਫਰਕ ਪਾ ਸਕਦੀ ਬੱਚੇ ਕਰਕੇ ਕਿਸੇ ਵੇਲੇ ਜਾ ਕੇ ਵੀ ਕਿਤੇ।
ਅੱਛਾ। ਤੇ ਮੁੱਲ ਇਹਦਾ ਫਿਰ?
ਮੁੱਲ ਭਾਜੀ ਉਸ ਤਰ੍ਹਾਂ ਸੋਚਿਆ ਵੀ ਮੰਨ ਲਓ 62 63 ਦੀ ਵੇਚਾਂਗੇ।
ਹਾਂਜੀ।
ਹੁਣ ਭਾਜੀ ਇਹ ਨਾ ਦੇ ਵਿੱਚ ਨਹੀਂ 52 ਦੀ ਨਾ 53 ਦੀ, 50 ਦੇ ਵਿੱਚੋਂ ਵੀ ਦੋ ਛੋੜ, 48,000 ਦੀ ਭਾਜੀ, 46 ਦੀ ਭਾਜੀ ਦੇ ਦਈਏ ਪੂਰੇ ਭਾਜੀ, 43,000 ਦੀ ਜਾਣ ਦੋ, 43,000 ਦੀ ਜਾਣ ਦੋ।
ਅੱਛਾ। 48,000 ਦੀ ਕਰ ਦੋਗੇ ਹੋਰ ਮਾਨਤਾਨ? 45 ਦੇ ਦਿਓ। ਅੱਛਾ, 43,000। ਚਲੋ ਬਾਕੀ ਮੌਕੇ ਤੇ ਹੋਰ ਹੋ ਜਾਊਗਾ।
ਜੋੜਾ ਹੀ ਭਾਜੀ ਇੱਕ ਫੜੂ ਤੇ ਮਾਨਤਾਨ ਹੋਰ ਹੋ ਜਾਊਗਾ।
ਠੀਕ ਹੈ ਜੀ।
ਹਾਂਜੀ, ਜੋੜੇ ਦੇ ਕਰ ਦਾਂਗੇ ਮਾਨਤਾਨ, ਕਰ ਦਾਂਗੇ ਭਾਜੀ, ਕਰ ਦਾਂਗੇ ਕੋਈ
ਜੋੜਾ ਕਰ ਦੋਗੇ ਮਾਨਤਾਨ? ਠੀਕ ਹੈ। ਇੱਕ ਵਾਰੀ ਪਿੱਛੇ ਕਰੇ ਇੱਧਰੋਂ ਚੰਗੀ ਤਰ੍ਹਾਂ ਦਿਖਾ ਦਈਏ।
ਭਾਜੀ। ਵੱਛੀ ਤੇ ਐ ਤੁਰਦੀ ਵੇਖੋ, ਮੋਰਨੀ ਵਾਂਗੂ, ਵੇਖੋ ਕਿਤੇ ਚੱਡਾ ਲਿਆ।
ਥੱਲੇ ਉਸ ਤਰ੍ਹਾਂ ਚੰਗੇ ਬਹਾਨੇ ਦੀ ਹੈ, ਫਿਕਸ ਬਹਾਨੇ ਦੀ ਬਿਲਕੁਲ।
ਇਧਰੋਂ ਵਿਖਾ ਦੋ
ਤੇ ਆਹ ਜਿਹੜੀ ਮੱਝ ਜੇ ਹੁਣ,
ਆ ਭਾਜੀ, ਮੈਂ ਦੁੱਧ ਖਾ ਲਈ ਚੋਈ ਚੱਲੀ ਗਾ। ਹਾਂ ਹਾਂ
ਇਹਦੀ ਚਵਾਈ ਹੋ ਹੀ ਗਈ ਆ। ਹਾਂ, ਦੇਖ ਸਕਦੇ ਇਹਨਾਂ ਕਾ ਦੁੱਧ ਕੱਢਿਆ ਸੀ।
ਖਾਲੀ ਕਰਤੀ ਪੂਰੀ ਜਿਹੜੀ। ਤੇ ਹੁਣ ਆ ਜਿਹੜੀ ਮੱਝ ਦੇ ਤਾਜੀ ਸੂਈ ਜਾਪਦੀ ਆ, ਇਹ ਕਿੰਨੇ ਚਿਰ ਦੀ ਸੂਈ ਆ?
ਇਹ ਭਾਜੀ ਤਾਜੀ ਸੂਈ ਜੀ ਮੈਂ। ਇਹ ਭਾਜੀ ਤਿੰਨਾਂ ਚੌਂ ਦਿਨਾਂ ਚੌਥਾ ਦਿਨ ਜੇ ਅੱਜ।
ਚੌਥਾ ਕੁ ਦਿਨ ਆ ਅੱਜ ਕਹਿੰਦੇ।
ਕੱਟਾ ਜੀ ਮਗਰ ਤੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਇਹਦੇ ਕੋਲ ਬੋਲਾ ਹੀ ਹੋਣਾ ਜੇ।
ਭਾਜੀ ਅਜੇ 8-9 ਕਿਲੋ ਹੈਗਾ, 8 ਹੀ ਲਾਈਏ ਆਪਾਂ। ਹਾਂਜੀ।
ਤੇ ਇਹ ਕਿੰਨਾ ਕਰੀ ਜਾਊਗੀ?
ਦੁੱਧ ਭਾਜੀ ਉਹ ਆਂਦੇ ਵੀ ਇਹ ਸਾਂਭ ਲੋਗੇ ਨਾ ਮੈਂ ਸਾਡੀ ਤੇ 13-14 ਕਿਲੋ ਦੁੱਧ ਭਰ ਦਿੰਦੀ ਆ, ਪਰ ਇਹ ਆ ਵੀ ਉਹ ਆਂਦੇ ਵੀ ਮੰਨ ਲਓ 4-5 ਦਿਨਾਂ ਜੇ ਹੋਰ ਹਫ਼ਤੇ ਤੋਂ ਬਾਹਰ ਜਦੋਂ ਹੋਈ ਨਾ 5-6 ਦਿਨਾਂ ਦੀ, ਉਦੋਂ ਮੰਨ ਲਓ ਦੁੱਧ ਦੇ ਰਿਹਾ ਵੀ 10 ਕੁ ਦਿਨਾਂ ਦਾ।
ਹਾਂਜੀ, ਤੋਰੋ ਫਿਰ ਇੱਕ ਵਾਰੀ।
ਪਰ ਤੁਹਾਨੂੰ ਪਤਾ ਵੀ ਜਿਹੜੇ 10 ਦਿਨਾਂ ਦੀ ਮੈਂ ਸੂਈ ਨਾ, ਉਹ ਦੁੱਧ ਤੇ ਚੜ੍ਹਦੀ ਆ।
ਹਾਂਜੀ ਹਾਂਜੀ,
ਉਹ ਆਂਦੇ 8-9 ਦਿਨ ਮੱਝ ਸਾਂਭ ਲਿਓ ਤੇ ਮੈਂ ਸਾਡੇ ਕੋਲ ਨਹੀਂ ਇੰਨੀ ਸਾਂਭੀ ਜਾਣੀ ਭਾਜੀ। ਅਸੀਂ ਆਈ ਤੇ ਗਈ ਬਸ।
ਤੋਰੋ ਫਿਰ।
ਮਗਰ ਕੱਟਾ ਜੇ ਅਸੀਂ ਇਹਨੂੰ ਚੋ।
ਆਹ ਦੇਖ ਸਕਦੇ ਥੱਲੇ
ਤਾਜੀ ਭਾਜੀ ਮੈਂ ਸੂਈ ਜੀ।
ਤੇ ਥਣ ਇਹਦੇ ਦੇਖ ਸਕਦੇ ਜੀ। ਤੇ ਇਹਦਾ ਫਿਰ ਮੁੱਲ,
ਕੋਈ ਭੂਰ ਮਾਰੇ, ਛੱਟਾ ਮਾਰੇ, ਕੋਈ ਭਾਵੇਂ ਆਪਣੀ ਵੀਡੀਓ ਕਾਲ ਤੇ ਇੱਥੇ ਜੇ ਕੋਈ ਦੂਰ ਦਾ ਨਾ ਵੀਰ ਕੋਈ ਵੀਡੀਓ ਕਾਲ ਤੇ ਪਾਸ ਕਰਾ ਲੇ ਮਈ।
ਤੇ ਇਹਦਾ ਕਿੰਨਾ ਰੱਖਣਾ ਮੁੱਲ?
ਇਹਦਾ ਮੁੱਲ ਭਾਜੀ ਜੇ ਤੇ 4 ਦਿਨ ਸਾਂਭ ਲਈਏ ਫਿਰ ਤੇ ਭਾਵੇਂ 90,000 ਦੀ ਮਈ ਵੇਚ ਦਈਏ, ਜਿੰਨੀ ਇਹਨਾਂ ਸਿਫਤ ਦੱਸੀ ਮਈ ਦੀ।
ਹਾਂਜੀ ਹਾਂਜੀ,
ਪਰ ਭਾਜੀ ਅਸੀਂ 80 ਜੋ 1000 ਛੱਡ ਦਾਂਗੇ ਅੱਜ ਦਾ। ਅਸੀਂ 80 ਵੀ ਨਹੀਂ ਆਂਦੇ, 1000 ਰੁਪਏ ਛੱਡ ਦਾਂਗੇ, ਹੋਰ 1000 ਛੱਡ ਦਾਂਗੇ ਭਾਜੀ, ਦੋ ਛੱਡ ਦਾਂਗੇ 78।
ਅੱਛਾ, ਚਲੋ 1000 ਹੋਰ ਛੱਡ ਦੇ, 78 ਦੇ। ਅੱਛਾ, 78 ਦੀ ਦੇ ਦਈਏ ਹਨਾ?
ਹਾਂਜੀ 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 ਹਾਂਜੀ, 78 ਦੇ ਦਾਂਗੇ। ਕਰਾਉਣਾ ਅਰਮਾਨ ਤਾਂ ਪੂਰੇ ਭਾਜੀ 74,000 ਦੀ ਦੇ ਦੇਣੀ।
77 ਦੀ ਦੇ ਦਿਓ। ਅੱਛਾ, 74 ਦੀ।
150 ਦਾ ਇਹਦੇ ਵਿੱਚ ਮਾਨਤਾ ਨਹੀਂ ਹੋਣਾ ਜੀ। ਮਈ ਭਾਜੀ ਚੰਗੀ ਹੈ, ਜੇ ਰਹਿ ਗਈ ਤਾਂ 4 ਦਿਨ ਨੂੰ ਸਾਂਭ ਕੇ ਵੇਚਾਂਗੇ ਮਈ।
ਠੀਕ ਹੈ, ਠੀਕ ਹੈ ਜੀ। ਬਾਕੀ ਤਾਜ਼ੀ ਸੂਈ ਆ।
ਹਾਂਜੀ ਹਾਂਜੀ।
ਮਗਰ ਕੀ ਹੈ ਇਹਦੇ?
ਮਗਰ ਭਾਜੀ ਕੱਟਾ ਜੇ।
ਮਗਰ ਇਹਦੇ ਕੱਟਾ ਆ।
ਹਾਂਜੀ।
ਤੇ
ਬਾਕੀ ਭਾਜੀ ਹੁਣ ਅਸੀਂ ਚਵਾਈ ਕਰਦੇ ਨਹੀਂ ਜੀ, 8:25 ਹੋ ਗਏ ਆ, ਵੇਖ ਲਓ।
8:30 ਦਾ ਟਾਈਮ ਹੋ ਗਿਆ ਵਾ, ਚਵਾਈ ਜਿਹੜੀ ਹੋਂਦੀ ਆ।
ਹਾਂ, ਅਸੀਂ ਚਵਾਈ ਸਾਰੇ ਡੰਗਰਾਂ ਦੀ ਭਾਜੀ। ਹਾਂਜੀ, ਆ ਦੂਜੇ ਨੰਬਰ ਵਾਲੀ ਦੀ ਗਾਂ ਦੀ ਵੇਖ ਲਓ ਚਵਾਈ ਹੋਣ ਡਈ ਜੀ।
ਬਾਕੀ ਆਪਣੀ ਤਸੱਲੀ ਕਰੋ ਤੇ ਵੇਚ ਚਾਖ ਕੇ ਤੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ।
ਹਾਂਜੀ।